Guru Randhawa ਦੀ ਫ਼ਿਲਮ Shahkot ਹੋਈ ਸੁਪਰ Flop. Guru Randhawa ਵੱਲੋਂ Free ਵਿੱਚ ਦਿੱਤੀਆਂ ਜਾ ਰਹੀਆਂ ਨੇ ਲੋਕਾਂ ਨੂੰ ਟਿਕਟਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Guru Randhawa ਦੀ ਪਹਿਲੀ punjabi ਫ਼ਿਲਮ Shahkot, ਜੋ ਕਿ ਪਹਿਲੀ punjabi ਫ਼ਿਲਮ ਹੋਣ ਦੇ ਬਾਵਜੂਦ ਵੀ, ਇੰਨਾ ਪ੍ਰਮੋਸ਼ਨ ਕਰਨ ਦੇ ਬਾਵਜੂਦ ਵੀ ਫ਼ਿਲਮ ਸੁਪਰ Flop ਹੋ ਗਈ ਹੈ। ਜੀ ਹਾਂ, ਇਸ ਦੀਆਂ ਜਿਹੜੀਆਂ ਟਿਕਟਾਂ ਨੇ Guru Randhawa ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ ਖੁਦ ਵੰਡੀਆਂ ਜਾ ਰਹੀਆਂ ਨੇ। ਫ਼ਿਲਮ ਸੁਪਰ Flop ਹੋ ਚੁੱਕੀ ਹੈ, ਸਿਨੇਮਾ ਘਰ ਖਾਲੀ ਪਏ ਨੇ, ਕੋਈ ਵੀ ਚੰਗੇ ਤਰੀਕੇ ਇਸ ਫਿਲਮ ਨੂੰ ਦੇਖਣ ਨਹੀਂ ਆਇਆ। ਬਹੁਤ ਘੱਟ ਆਡੀਅੰਸ ਜਿਹੜੀ ਇਸ ਫਿਲਮ ਨੂੰ ਦੇਖਣ ਪਹੁੰਚੀ ਹੈ। ਵਜ੍ਹਾ ਇਹ ਸਾਹਮਣੇ ਆਈ ਹੈ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨ ਦਾ ਸਮਰਥਨ ਕੀਤਾ ਗਿਆ ਸੀ, ਜੋ ਕਿ ਕਈ ਜਥੇਬੰਦੀਆਂ ਵੱਲੋਂ, ਕਈ ਲੋਕਾਂ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨ ਦਾ ਸਮਰਥਨ ਕਿਉਂ ਕੀਤਾ ਗਿਆ ਹੈ। ਸੋ ਇਸ ਚੀਜ਼ ਨੂੰ ਲੈ ਕੇ ਇਸ ਫਿਲਮ ਨੂੰ ਬਹੁਤ ਘੱਟ ਆਡੀਅੰਸ ਜਿਹੜੀ ਦੇਖਣ ਜਾਣ ਪਹੁੰਚੀ ਹੈ। ਸਿਨੇਮਾ ਘਰ ਖਾਲੀ ਪਏ ਨੇ, ਬਹੁਤ ਲੋਕ ਨੇ ਜੋ ਇਸ ਫਿਲਮ ਤੇ ਹੱਸ ਵੀ ਰਹੇ ਨੇ ਔਰ ਕਾਲਜ ਦੇ ਸਟੂਡੈਂਟਸ ਨੂੰ ਔਰ ਲੋਕਾਂ ਨੂੰ ਇਸ ਦੀਆਂ ਫ੍ਰੀ ਟਿਕਟਾਂ ਵੰਡੀਆਂ ਜਾ ਰਹੀਆਂ ਨੇ। ਇਸ ਕਰਕੇ ਟਿਕਟਾਂ ਵੰਡੀਆਂ ਜਾ ਰਹੀਆਂ ਨੇ ਕਿਉਂਕਿ ਜਿਹੜੇ ਥੀਏਟਰ ਨੇ ਇਹਨਾਂ ਨੇ ਭਰੇ ਦਿਖਾਉਣਾ ਇਹ ਚਾਹੁੰਦੇ ਨੇ ਕਿ ਜਿਹੜੇ ਸਾਡੇ ਜਿੰਨੇ ਵੀ ਸ਼ੋਅ ਮਿਲੇ ਨੇ ਫਿਲਮ ਦੇ, ਅਸੀਂ ਭਰੇ ਦਿਖਾਉਣਾ ਚਾਹੁੰਦੇ ਹਾਂ, ਹਾਊਸਫੁੱਲ ਦਿਖਾਉਣਾ ਚਾਹੁੰਦੇ ਹਾਂ। ਸੋ ਇਸ ਦਾ ਇੱਕ ਨਾਟਕ ਖੇਡਿਆ ਜਾ ਰਿਹਾ ਹੈ ਕਿ ਫਿਲਮ ਜਿਹੜੀ ਹੈ ਹਾਊਸਫੁੱਲ ਜਾ ਰਹੀ ਹੈ, ਹਾਲਾਂਕਿ ਜਿਹੜੀਆਂ ਟਿਕਟਾਂ ਨੇ ਉਹ ਖੁਦ ਟੀਮ ਦੇ ਵੱਲੋਂ, Guru Randhawa ਵੱਲੋਂ ਵੰਡੀਆਂ ਜਾ ਰਹੀਆਂ ਨੇ ਕਿ ਵੱਧ ਤੋਂ ਵੱਧ ਟਿਕਟਾਂ ਵੰਡੀਆਂ ਜਾਣ, ਕਿਉਂਕਿ ਜਿਹੜੇ ਸਿਨੇਮਾ ਘਰ ਨੇ ਉਹ ਹਾਊਸਫੁੱਲ ਜ਼ਰੂਰ ਦੇਖਣ ਨੂੰ ਮਿਲਣ। ਸੋ ਇੱਕ ਵਾਰ ਫਿਰ ਦੱਸ ਦਈਏ ਕਿ ਫਿਲਮ ਦਾ ਬਹੁਤ ਵੱਡਾ ਵਿਰੋਧ ਵੀ ਹੋਇਆ ਸੀ। ਇਸ ਫਿਲਮ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨ ਦਾ ਸਮਰਥਨ ਕੀਤਾ ਗਿਆ ਸੀ, ਇਸ ਨੂੰ ਲੈ ਕੇ ਕਈ ਜਥੇਬੰਦੀਆਂ ਗੁੱਸੇ ਵਿੱਚ ਸੀ। ਸੋ ਇਸ ਫਿਲਮ ਦੇ ਪੋਸਟਰ ਵੀ ਸਾੜੇ ਗਏ, ਪੋਸਟਰਾਂ ਨੂੰ ਅੱਗ ਲਾਈ ਗਈ। ਸੋ Guru Randhawa ਅਤੇ ਉਹਨਾਂ ਦੀ ਟੀਮ ਦਾ ਵਿਰੋਧ ਵੀ ਕੀਤਾ ਗਿਆ। ਇੱਕ ਫਿਰ ਦੱਸ ਦਈਏ ਕਿ ਫਿਲਮ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ, ਸਿਨੇਮਾ ਘਰ ਖਾਲੀ ਪਏ ਨੇ, ਕੋਈ ਵੀ ਚੰਗੀ ਤਰ੍ਹਾਂ ਫਿਲਮ ਦੇਖਣ ਨਹੀਂ ਪਹੁੰਚਿਆ। ਵਜ੍ਹਾ ਜਿਹੜੀ ਤੁਹਾਨੂੰ ਅਸੀਂ ਦੱਸ ਦਿੱਤੀ ਹੈ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨ ਦਾ ਸਮਰਥਨ ਕੀਤਾ ਗਿਆ ਸੀ। ਉਸ ਤੋਂ ਇਸ ਤੋਂ ਨਾਰਾਜ਼ ਹੁੰਦੇ ਹੋਏ ਕਈ ਜਥੇਬੰਦੀਆਂ ਨੇ ਜਿਹੜਾ Guru Randhawa ਦੇ Shahkot ਫਿਲਮ ਦੇ ਪੋਸਟਰ ਵੀ ਸਾੜੇ ਗਏ ਸੀਗੇ। ਸੋ ਇਸ ਤੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। Guru Randhawa ਦੀ ਫ਼ਿਲਮ Shahkot ਹੋਈ ਸੁਪਰ Flop. Guru Randhawa ਵੱਲੋਂ Free ਵਿੱਚ ਦਿੱਤੀਆਂ ਜਾ ਰਹੀਆਂ ਨੇ ਲੋਕਾਂ ਨੂੰ ਟਿਕਟਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Guru Randhawa ਦੀ ਪਹਿਲੀ punjabi ਫ਼ਿਲਮ Shahkot, ਜੋ ਕਿ ਪਹਿਲੀ punjabi ਫ਼ਿਲਮ ਹੋਣ ਦੇ ਬਾਵਜੂਦ ਵੀ, ਇੰਨਾ ਪ੍ਰਮੋਸ਼ਨ ਕਰਨ ਦੇ ਬਾਵਜੂਦ ਵੀ ਫ਼ਿਲਮ ਸੁਪਰ Flop ਹੋ ਗਈ ਹੈ। ਜੀ ਹਾਂ, ਇਸ ਦੀਆਂ ਜਿਹੜੀਆਂ ਟਿਕਟਾਂ ਨੇ Guru Randhawa ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ ਖੁਦ ਵੰਡੀਆਂ ਜਾ ਰਹੀਆਂ ਨੇ। ਫ਼ਿਲਮ ਸੁਪਰ Flop ਹੋ ਚੁੱਕੀ ਹੈ, ਸਿਨੇਮਾ ਘਰ ਖਾਲੀ ਪਏ ਨੇ, ਕੋਈ ਵੀ ਚੰਗੇ ਤਰੀਕੇ ਇਸ ਫਿਲਮ ਨੂੰ ਦੇਖਣ ਨਹੀਂ ਆਇਆ। ਬਹੁਤ ਘੱਟ ਆਡੀਅੰਸ ਜਿਹੜੀ ਇਸ ਫਿਲਮ ਨੂੰ ਦੇਖਣ ਪਹੁੰਚੀ ਹੈ। ਵਜ੍ਹਾ ਇਹ ਸਾਹਮਣੇ ਆਈ ਹੈ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨ ਦਾ ਸਮਰਥਨ ਕੀਤਾ ਗਿਆ ਸੀ, ਜੋ ਕਿ ਕਈ ਜਥੇਬੰਦੀਆਂ ਵੱਲੋਂ, ਕਈ ਲੋਕਾਂ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨ ਦਾ ਸਮਰਥਨ ਕਿਉਂ ਕੀਤਾ ਗਿਆ ਹੈ। ਸੋ ਇਸ ਚੀਜ਼ ਨੂੰ ਲੈ ਕੇ ਇਸ ਫਿਲਮ ਨੂੰ ਬਹੁਤ ਘੱਟ ਆਡੀਅੰਸ ਜਿਹੜੀ ਦੇਖਣ ਜਾਣ ਪਹੁੰਚੀ ਹੈ। ਸਿਨੇਮਾ ਘਰ ਖਾਲੀ ਪਏ ਨੇ, ਬਹੁਤ ਲੋਕ ਨੇ ਜੋ ਇਸ ਫਿਲਮ ਤੇ ਹੱਸ ਵੀ ਰਹੇ ਨੇ ਔਰ ਕਾਲਜ ਦੇ ਸਟੂਡੈਂਟਸ ਨੂੰ ਔਰ ਲੋਕਾਂ ਨੂੰ ਇਸ ਦੀਆਂ ਫ੍ਰੀ ਟਿਕਟਾਂ ਵੰਡੀਆਂ ਜਾ ਰਹੀਆਂ ਨੇ। ਇਸ ਕਰਕੇ ਟਿਕਟਾਂ ਵੰਡੀਆਂ ਜਾ ਰਹੀਆਂ ਨੇ ਕਿਉਂਕਿ ਜਿਹੜੇ ਥੀਏਟਰ ਨੇ ਇਹਨਾਂ ਨੇ ਭਰੇ ਦਿਖਾਉਣਾ ਇਹ ਚਾਹੁੰਦੇ ਨੇ ਕਿ ਜਿਹੜੇ ਸਾਡੇ ਜਿੰਨੇ ਵੀ ਸ਼ੋਅ ਮਿਲੇ ਨੇ ਫਿਲਮ ਦੇ, ਅਸੀਂ ਭਰੇ ਦਿਖਾਉਣਾ ਚਾਹੁੰਦੇ ਹਾਂ, ਹਾਊਸਫੁੱਲ ਦਿਖਾਉਣਾ ਚਾਹੁੰਦੇ ਹਾਂ। ਸੋ ਇਸ ਦਾ ਇੱਕ ਨਾਟਕ ਖੇਡਿਆ ਜਾ ਰਿਹਾ ਹੈ ਕਿ ਫਿਲਮ ਜਿਹੜੀ ਹੈ ਹਾਊਸਫੁੱਲ ਜਾ ਰਹੀ ਹੈ, ਹਾਲਾਂਕਿ ਜਿਹੜੀਆਂ ਟਿਕਟਾਂ ਨੇ ਉਹ ਖੁਦ ਟੀਮ ਦੇ ਵੱਲੋਂ, Guru Randhawa ਵੱਲੋਂ ਵੰਡੀਆਂ ਜਾ ਰਹੀਆਂ ਨੇ ਕਿ ਵੱਧ ਤੋਂ ਵੱਧ ਟਿਕਟਾਂ ਵੰਡੀਆਂ ਜਾਣ, ਕਿਉਂਕਿ ਜਿਹੜੇ ਸਿਨੇਮਾ ਘਰ ਨੇ ਉਹ ਹਾਊਸਫੁੱਲ ਜ਼ਰੂਰ ਦੇਖਣ ਨੂੰ ਮਿਲਣ। ਸੋ ਇੱਕ ਵਾਰ ਫਿਰ ਦੱਸ ਦਈਏ ਕਿ ਫਿਲਮ ਦਾ ਬਹੁਤ ਵੱਡਾ ਵਿਰੋਧ ਵੀ ਹੋਇਆ ਸੀ। ਇਸ ਫਿਲਮ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨ ਦਾ ਸਮਰਥਨ ਕੀਤਾ ਗਿਆ ਸੀ। ਇਸ ਨੂੰ ਲੈ ਕੇ ਕਈ ਜਥੇਬੰਦੀਆਂ ਗੁੱਸੇ ਵਿੱਚ ਸੀ। ਸੋ ਇਸ ਫਿਲਮ ਦੇ ਪੋਸਟਰ ਵੀ ਸਾੜੇ ਗਏ, ਪੋਸਟਰਾਂ ਨੂੰ ਅੱਗ ਲਾਈ ਗਈ। ਸੋ Guru Randhawa ਅਤੇ ਉਹਨਾਂ ਦੀ ਟੀਮ ਦਾ ਵਿਰੋਧ ਵੀ ਕੀਤਾ ਗਿਆ। ਇੱਕ ਫਿਰ ਦੱਸ ਦਈਏ ਕਿ ਫਿਲਮ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ, ਸਿਨੇਮਾ ਘਰ ਖਾਲੀ ਪਏ ਨੇ, ਕੋਈ ਵੀ ਚੰਗੀ ਤਰ੍ਹਾਂ ਫਿਲਮ ਦੇਖਣ ਨਹੀਂ ਪਹੁੰਚਿਆ। ਵਜ੍ਹਾ ਜਿਹੜੀ ਤੁਹਾਨੂੰ ਅਸੀਂ ਦੱਸ ਦਿੱਤੀ ਹੈ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨ ਦਾ ਸਮਰਥਨ ਕੀਤਾ ਗਿਆ ਸੀ। ਉਸ ਤੋਂ ਇਸ ਤੋਂ ਨਾਰਾਜ਼ ਹੁੰਦੇ ਹੋਏ ਕਈ ਜਥੇਬੰਦੀਆਂ ਨੇ ਜਿਹੜਾ Guru Randhawa ਦੇ Shahkot ਫਿਲਮ ਦੇ ਪੋਸਟਰ ਵੀ ਸਾੜੇ ਗਏ ਸੀਗੇ। ਸੋ ਇਸ ਤੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।